ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ USA ਇਸ ਸਮੇਂ ਤੁਸੀਂ ਵੇਖ ਸੁਣ ਰਹੇ ਹੋ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Beyond the Headlines with Mandeep Punia. Programme ਦੇ ਵਿੱਚ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ ਤੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਪਾਈਦਾ ਹੈ ਚਾਨਣਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਸਵਾਗਤ। ਬਹੁਤ ਬਹੁਤ ਸਵਾਗਤ ਹੈ ਪੂਨੀਆ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੀ ਖਬਰ ਤੇ ਆਪਾਂ ਜੇਕਰ ਚੱਲੀਏ ਤਾਂ ਖਬਰ ਐਨਵਾਇਰਮੈਂਟ ਦੇ ਹਾਲਾਤਾਂ ਦੇ ਨਾਲ ਜੁੜੀ ਹੋਈ ਹੈ। ਦੀਵਾਲੀ ਲੰਘੀ ਨੂੰ ਤਕਰੀਬਨ 13 ਦਿਨ ਹੋ ਗਏ ਨੇ, ਪਰ ਜੇਕਰ ਆਪਾਂ ਦਿੱਲੀ ਦੇ AQI level ਤੇ ਨਿਗਾਹ ਮਾਰੀਏ ਤਾਂ ਐਂ ਜਾਪਦਾ ਜਿਵੇਂ ਅਸੀਂ ਰਾਤ ਹੀ ਦੀਵਾਲੀ ਮਨਾ ਕੇ ਹਟੇ ਹੋਈਏ। ਤੇ ਇਹ ਜਿਹੜੇ ਇਹ ਮਾਪਕ ਨੇ, ਇਹ ਜਿਹੜੇ ਸੂਚਕ ਨੇ, ਜਦੋਂ ਇਹ ਸਾਨੂੰ ਇਹੋ ਡਾਟਾ ਦੱਸਦੇ ਨੇ ਤਾਂ ਸਾਨੂੰ ਜਿੱਥੇ ਚਿੰਤਾ ਕਰਨੀ ਬਣਦੀ ਹੈ ਉੱਥੇ ਵੀ ਇਸ ਦਾ ਹੱਲ ਲੱਭਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਕੱਲੀ ਚਿੰਤਾ ਕੀ ਕਰ ਲਊਗੀ। ਪਾਇਓ ਜ਼ਰਾ ਚਾਨਣਾ ਕੀ ਕੁਝ ਵਾਪਰ ਰਿਹਾ ਹੈ ਇਸ ਤੇ। ਸਿਆਸਤ ਤਾਂ ਖੂਬ ਹੋ ਰਹੀ ਹੈ, ਪਰ ਕੋਈ ਕੰਨ ਧਰ ਰਿਹਾ ਹੈ, ਕੋਈ ਐਨਵਾਇਰਮੈਂਟ ਨੂੰ ਮੁੱਦਾ ਮੰਨਦਾ ਵੀ ਹੈ?
ਦੇਖੋ ਗੁਰਪ੍ਰੀਤ, ਆਪਾਂ ਜਿਹੜੀ ਪਹਿਲੀ ਖਬਰ ਹੈ, ਸਾਰੇ ਓਵਰਆਲ ਅੱਡ ਅੱਡ ਸੂਬਿਆਂ ਦੇ ਵਿੱਚ ਜਿਹੜੇ ਅੱਜ ਮੌਸਮ ਦੇ ਹਾਲਾਤ ਬਣੇ ਨੇ ਉਹ ਵੀ ਲਵਾਂਗੇ। ਜਿਵੇਂ ਅੱਜ ਪੰਜਾਬ 'ਚ ਵੀ ਮੀਂਹ ਪੈ ਰਿਹਾ ਹੈਗਾ, ਉੱਤਰਾਖੰਡ, ਹਿਮਾਚਲ 'ਚ ਵੀ ਬਰਫ਼ਬਾਰੀ ਹੋ ਰਹੀ ਹੈ ਉੱਚੇ ਇਲਾਕਿਆਂ 'ਚ, ਥੱਲੜੇ ਇਲਾਕਿਆਂ 'ਚ ਮੀਂਹ ਪੈ ਰਿਹਾ ਹੈਗਾ। ਰਾਜਸਥਾਨ, MP ਦੇ ਵਿੱਚ ਵੀ 2 ਦਿਨ ਮੀਂਹ ਦਾ ਅਲਰਟ ਦਿੱਤਾ ਗਿਆ ਹੈਗਾ। ਇਸ ਦੇ ਉਲਟ ਦਿੱਲੀ ਦੇ ਵਿੱਚ ਜਿਹੜਾ AQI ਹੈ ਉਹ ਲਗਾਤਾਰ ਗੰਭੀਰ ਬਣਿਆ ਹੋਇਆ, ਏਅਰ ਕੁਆਲਿਟੀ ਲਗਾਤਾਰ ਦੂਸ਼ਿਤ, ਪ੍ਰਦੂਸ਼ਿਤ, ਮਤਲਬ ਗੰਭੀਰ ਤੌਰ 'ਤੇ ਖਰਾਬ ਬਣੀ ਹੋਈ ਹੈ। ਨਾ ਵਿਜ਼ੀਬਿਲਿਟੀ ਉੱਥੇ ਪਿਛਲੇ 13 ਦਿਨਾਂ ਤੋਂ ਉੱਥੇ ਬਹੁਤ ਜ਼ਿਆਦਾ ਆਪਾਂ ਨੂੰ ਜਿਹੜੇ ਐਨਵਾਇਰਮੈਂਟ ਦੀ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ। ਦੇਖੋ, ਐਕਸਟਰੀਮ ਵੈਦਰ ਕੰਡੀਸ਼ਨਸ ਲਗਾਤਾਰ ਇੰਡੀਆ ਦੇ ਅੱਡ ਅੱਡ ਸੂਬਿਆਂ 'ਚ ਦੇਖਣ ਨੂੰ ਮਿਲ ਰਹੀਆਂ ਨੇ। ਹੁਣ ਇਹ ਜਿਹੜਾ ਮੌਸਮ ਹੈ, ਇਹਦੇ 'ਚ ਆਪਾਂ ਕਹਿ ਲਈਏ ਕਿ ਇਸ ਟਾਈਮ ਮੀਂਹ ਦਾ ਉਸ ਹਿਸਾਬ ਨਾਲ ਨਾ ਉੱਧਰ ਕੋਈ ਤੁਕ ਬਣਦਾ ਗਾ ਰਾਜਸਥਾਨ, ਮੱਧ ਪ੍ਰਦੇਸ਼, ਅੱਜ ਪੰਜਾਬ 'ਚ ਵੀ ਮੀਂਹ ਪੈ ਰਿਹਾ ਗਾ। ਹਾਲਾਂਕਿ ਹਲਕੀ ਬੂੰਦਾਬਾਂਦੀ ਕਹਿ ਕੇ ਇਹਨੂੰ ਵੈਦਰ ਫੋਰਕਾਸਟ ਜਿਹੜਾ ਕਿਹਾ ਗਿਆ ਹੈ, ਇਹ ਹੀ ਕਿਹਾ ਗਿਆ ਹੈਗਾ। ਅਤੇ ਦੇਖਦੇ ਹਾਂ ਕਿ ਮਤਲਬ ਉਮੀਦ ਹੈ ਕਿ ਹਲਕੀ ਬੂੰਦਾਬਾਂਦੀ ਹੀ ਰਵੇ, ਇਹ ਜਿਹੜਾ ਵੈਦਰ ਫੋਰਕਾਸਟ ਸੱਚ ਜਾਵੇ, ਇਹ ਤੋਂ ਵੱਧ ਮੀਂਹ ਨਾ ਪਵੇ, ਨਾ ਤਾਂ ਨੁਕਸਾਨ ਹੋਣ ਦੀ ਸੰਭਾਵਨਾ ਹੈ। ਮੀਂਹ ਪੈਣਾ ਚਾਹੀਦਾ ਦਿੱਲੀ ਦੇ ਵਿੱਚ, ਪਰ ਦਿੱਲੀ ਦੇ ਵਿੱਚ ਕੋਈ ਮੀਂਹ ਪੈ ਨਹੀਂ ਰਿਹਾ ਅਤੇ ਉੱਥੇ ਲਗਾਤਾਰ ਜਿਹੜੀ ਹਵਾ ਹੈ ਉਹ ਉੱਥੋਂ ਦੇ ਲੋਕਾਂ ਵਾਸਤੇ, ਉੱਥੋਂ ਦੇ ਲੋਕਾਂ ਦੇ ਸਵਾਸਥ ਵਾਸਤੇ ਬਹੁਤ ਖਰਾਬ ਬਣੀ ਹੋਈ ਹੈ। ਦੇਖੋ, ਕਲਾਈਮੇਟ ਚੇਂਜ ਬਾਰੇ ਜਿਹੜੀ ਇੱਕ ਗੱਲ ਹੈ ਉਹ ਇੰਡੀਆ ਦੀ ਪੋਲੀਟਿਕਸ, ਉਹ ਇੰਡੀਆ ਦੀ ਸਿਆਸਤ 'ਚ ਹਜੇ ਨਹੀਂ ਹੋਣ ਲੱਗੀ ਹੈਗੀ ਆ। ਉਸ ਹਿਸਾਬ ਨਾਲ ਯੂਰਪ ਦੇ ਵਿੱਚ ਬਹੁਤ ਸਾਰੀ ਗਰੀਨ ਪਾਰਟੀਆਂ ਦਾ ਜਿਹੜਾ ਜਾਂ ਫਿਰ ਗਰੀਨ ਮੈਨੀਫੈਸਟੋ ਦਾ ਐਲਾਨਨਾਮਾ ਆਪਾਂ ਕਈ ਯੂਰੋਪੀਅਨ ਮੁਲਕਾਂ 'ਚ ਦੇਖ ਚੁੱਕੇ ਹਾਂ, ਪਰ ਇੱਧਰ ਇੰਡੀਆ 'ਚ ਹਜੇ ਇਸ ਨੂੰ ਲੈ ਕੇ ਉਸ ਹਿਸਾਬ ਦੇ ਇਸ਼ੂਜ਼ ਨਹੀਂ ਕ੍ਰੀਏਟ ਹੋ ਰਹੇ। ਹਾਲਾਂਕਿ BJP ਨੇ ਆਮ ਆਦਮੀ ਪਾਰਟੀ ਦੇ ਉਲਟ ਦਿੱਲੀ 'ਚ ਬਣਾ ਲਿਆ ਸੀ ਮਾਹੌਲ, ਪਰ ਆਮ ਆਦਮੀ ਪਾਰਟੀ ਉੱਥੇ BJP ਦੇ ਉਲਟ ਸਵਾਲ ਨਹੀਂ ਚੁੱਕ ਪਾ ਰਹੀ। ਅਤੇ ਦੇਖਦੇ ਹਾਂ ਕਿ ਹੁਣ ਪੰਜਾਬ 'ਚ ਵੀ ਅੱਜ ਤੋਂ ਜਿਹੜੀ ਮੌਸਮ ਬਦਲਣ ਦੇ ਅਸਾਰ ਦੇਖਣ ਨੂੰ ਮਿਲਣਗੇ। ਪਹਿਲਾਂ 2 ਦਿਨਾਂ 'ਚ ਤਾਂ ਹਲਕਾ ਮੀਂਹ ਪਊਗਾ, ਬਾਅਦ 'ਚ ਫਿਰ ਕਣੀਆਂ ਪੈਣ ਤੋਂ ਬਾਅਦ ਦੱਸਿਆ ਜਾ ਰਿਹਾ ਹੈਗਾ ਕਿ ਤੀਜੇ ਦਿਨ ਤੋਂ ਹੀ ਕੋਹਰੇ ਦੀ ਗੱਲ ਆ ਰਹੀ ਹੈ, ਜਿਹਦੇ ਕਰਕੇ ਕੋਹਰਾ ਜਦੋਂ ਪਊਗਾ ਤਾਂ ਫਿਰ ਮਤਲਬ ਜਿਹੜੀ ਵਿਜ਼ੀਬਿਲਿਟੀ ਪੰਜਾਬ 'ਚ ਵੀ ਘੱਟ ਰਹੂਗੀ। ਅਤੇ ਪੰਜਾਬ 'ਚ ਹਾਲਾਂਕਿ ਕਈ ਸ਼ਹਿਰ ਇੱਦਾਂ ਦੇ ਵੀ ਮੰਨੇ ਜਾ ਰਹੇ ਨੇ ਜਿੱਥੇ ਵੈਸਟਰਨ ਡਿਸਟਰਬੈਂਸ ਕਰਕੇ ਮੀਂਹ ਜਿਹੜਾ ਹੈ ਉਹ ਵੱਧ ਵੀ ਪੈ ਸਕਦਾ, ਜਿਵੇਂ ਹੁਸ਼ਿਆਰਪੁਰ, ਪਠਾਨਕੋਟ, ਗੁਰਦਾਸਪੁਰ, ਇਹ ਤਿੰਨ ਇੱਦਾਂ ਦੇ ਜਿਹੜੇ ਜ਼ਿਲ੍ਹੇ ਹੈਗੇ ਆ ਜਿੱਥੇ ਮੀਂਹ ਵੱਧ ਵੀ ਪੈ ਸਕਦਾ ਵਾ, ਕਿਉਂਕਿ ਵੈਸਟਰਨ ਡਿਸਟਰਬੈਂਸ ਕਰਕੇ ਹੈ। ਚੰਡੀਗੜ੍ਹ ਦੇ ਆਲੇ ਦੁਆਲੇ ਹਾਲਾਂਕਿ ਜਿਹੜਾ ਮੌਸਮ ਉਹ ਸਾਫ਼ ਰਹੂਗਾ।
ਜੀ, ਜੇਕਰ ਆਪਾਂ ਇਸ ਤੋਂ ਅਗਲੀ ਗੱਲ ਕਰੀਏ ਤਾਂ ਉਧਰ SIR ਦੇ ਖਿਲਾਫ ਕੋਲਕਾਤਾ ਦੇ ਵਿੱਚ ਮਮਤਾ ਬੈਨਰਜੀ ਦਾ ਮਾਰਚ ਹੋਇਆ।
ਹਾਂਜੀ, ਪੱਛਮ ਬੰਗਾਲ 'ਚ ਕਿਉਂਕਿ ਆਪਾਂ ਨੂੰ ਪਤਾ ਕਿ ਚੋਣ ਹੋਣ ਜਾ ਰਹੇ ਨੇ ਜੀ ਅਗਲੇ ਸਾਲ, ਅਤੇ ਉਹਦੇ 'ਚ ਇਹਨਾਂ ਨੇ SIR ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਤਕਰੀਬਨ 4 ਕਿਲੋਮੀਟਰ ਲੰਬਾ ਇਹ ਪੈਦਲ ਮਾਰਚ ਕੱਢਿਆ ਹੈ ਅਤੇ ਇਸ ਦੇ ਖਿਲਾਫ ਉਹ ਉਤਰੇ ਨੇ। ਉਹਨਾਂ ਨੇ ਇਹ ਕਿਹਾ ਕਿ ਹਰ ਜਿਹੜਾ ਬੰਗਲਾ ਬੋਲਣ ਵਾਲਾ ਬੰਦਾ ਹੈ ਉਹ ਬੰਗਲਾਦੇਸ਼ੀ ਨਹੀਂ ਹੈ, ਜਿਵੇਂ ਉਹਨਾਂ ਨੇ ਕਿਹਾ ਕਿ ਹਰ ਉਰਦੂ ਬੋਲਣ ਵਾਲਾ ਬੰਦਾ ਵੀ ਪਾਕਿਸਤਾਨੀ ਨਹੀਂ ਹੁੰਦਾ, ਅਤੇ ਇਸ ਹਿਸਾਬ ਨਾਲ ਹਰ ਬੰਗਲਾ ਬੋਲਣ ਵਾਲਾ ਬੰਗਲਾਦੇਸ਼ੀ ਨਹੀਂ ਹੋ ਸਕਦਾ। ਉਹਨਾਂ ਨੇ ਇਹ ਕਿਹਾ ਕਿ ਸਾਡੇ ਜਿਹੜੇ ਮਾਈਨੋਰਟੀ ਦੇ ਲੋਕ ਨੇ ਉਹਨਾਂ ਦੀਆਂ ਵੋਟਾਂ ਕੱਟਣ ਵਾਸਤੇ ਇੱਥੇ SIR ਕੀਤਾ ਜਾ ਰਿਹਾ ਹੈਗਾ, ਇਹ ਆਰੋਪ ਉਹਨਾਂ ਨੇ ਲਾਏ। ਅੱਜ ਇਸ ਦੇ ਮਾਰਚ 'ਚ ਅਸੀਂ ਦੇਖ ਰਹੇ ਸੀਗੇ ਕਿ ਇੱਕ ਕਤਾਰ ਇੱਦਾਂ ਦੇ ਬੰਦਿਆਂ ਦੀ ਬਣਾਈ ਹੋਈ ਸੀ ਜਿਹਦੇ 'ਚ ਸਾਰੇ ਜਿਹੜੇ ਧਰਮਾਂ ਦੇ ਲੋਕ ਸੀਗੇ ਉਹ ਰਿਪਰੈਜ਼ੈਂਟੇਟਿਵ ਸ਼ਾਮਲ ਸਨ। ਇੱਕ ਫਕੀਰ ਦਾ ਸੰਤ, ਹਿੰਦੂ ਸੰਤ ਦਾ ਹੱਥ ਫੜਿਆ ਹੋਇਆ ਸੀ ਇੱਕ ਮੁਸਲਮਾਨ ਮੌਲਵੀ ਨੇ, ਉਹਦਾ ਹੱਥ ਫੜਿਆ ਹੋਇਆ ਸੀ ਬੌਧ ਭਿਕਸ਼ੂ ਨੇ, ਉਹਦਾ ਹੱਥ ਫੜਿਆ ਹੋਇਆ ਸੀ ਇੱਕ ਸਿੱਖ ਸਰਦਾਰ ਨੇ, ਉਹਨਾਂ ਦਾ ਹੱਥ ਫੜਿਆ ਹੋਇਆ ਸੀ ਇੱਕ ਜੈਨੀ ਨੇ, ਅਤੇ ਉਹਨਾਂ ਦਾ ਹੱਥ ਫੜਿਆ ਹੋਇਆ ਸੀ ਇੱਕ ਪਾਰਸੀ ਨੇ। ਤਾਂ ਇੱਕ ਪੂਰੀ ਚੇਨ ਉਹ ਵੀ ਲੈ ਕੇ ਚੱਲ ਰਹੇ ਸੀਗੇ। ਸਭ ਤੋਂ ਅੱਗੇ ਉਹ ਚੱਲ ਰਹੇ ਸੀ, ਉਸ ਤੋਂ ਬਾਅਦ ਮਮਤਾ ਬੈਨਰਜੀ ਹੋਰੀ ਚੱਲ ਰਹੇ ਸੀਗੇ। ਯਾਨੀ ਕਿ ਜਿਹੜਾ ਮਾਰਚ ਕੱਢਿਆ ਗਿਆ ਉਹਦੇ 'ਚ ਜਿਹੜੀ ਪਹਿਲੀ ਕਤਾਰ ਸੀਗੀ ਉਹ ਇਹ ਗੱਲ ਰੱਖਣ ਦੀ ਜਾਂ ਕਹਿ ਲਓ ਕਿ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੀ ਸੀਗੀ ਕਿ ਇਹ ਜਿਹੜਾ ਪੱਛਮ ਬੰਗਾਲ ਹੈ ਇਹਦੇ 'ਚ ਸਾਰੇ ਧਰਮਾਂ ਦੇ ਲੋਕ ਨੇ ਅਤੇ ਸਾਰੇ ਧਰਮਾਂ ਦੇ ਲੋਕ ਇਕੱਠੇ ਮਿਲ ਕੇ ਰਹਿੰਦੇ ਨੇ। ਪਰ ਲਗਾਤਾਰ ਉੱਥੇ ਜਿਹੜਾ ਆਪਾਂ ਨੂੰ ਪਤਾ ਹੈ ਕਿ BJP ਦੀ ਪੋਲੀਟਿਕਸ ਰਹੀ ਹੈ ਉਹ ਮੁਸਲਮਾਨਾਂ ਨੂੰ ਟਾਰਗੇਟ ਕਰਨ ਦੀ ਰਹੀ ਹੈ। ਪੱਛਮ ਬੰਗਾਲ 'ਚ ਜਿਹੜੇ ਮੁਸਲਮਾਨ ਨੇ ਉਹਨਾਂ ਨੂੰ BJP ਲਗਾਤਾਰ ਬੰਗਲਾਦੇਸ਼ੀ ਕਰਾਰ ਦਿੰਦੀ ਰਹੀ ਹੈ। ਤਾਂ ਦੇਖਦੇ ਹਾਂ ਕਿ ਮਮਤਾ ਬੈਨਰਜੀ ਦੀ ਜਿਹੜੀ ਇਹ ਯਾਤਰਾ ਹੈਗੀ ਆ ਇਹ ਕੀ ਅਸਰ ਪਾਉਂਦੀ ਹੈਗੀ ਆ, ਕੀ ਇਹਦੇ ਰੰਗ ਢੰਗ ਦੇਖਣ ਨੂੰ ਮਿਲਦੇ ਨੇ। ਪਰ ਇੱਕ ਗੱਲ ਸਾਫ਼ ਹੈ, ਮਮਤਾ ਬੈਨਰਜੀ ਜਿਹੜੀ ਸਿੰਬੋਲਿਜ਼ਮ ਦੀ ਪੋਲੀਟਿਕਸ ਹੈ BJP ਦੀ, ਐਂਟੀ ਮੁਸਲਮਾਨ, ਉਹਨੂੰ ਬ੍ਰੇਕ ਕਰਨ 'ਚ ਉੱਥੇ ਤਾਂ ਕਾਮਯਾਬ ਰਹਿੰਦੀ ਹੈ। ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਕਿੰਨੇ ਸਾਲਾਂ ਤੋਂ BJP ਨੂੰ ਬਹੁਤ ਮਾੜਾ BJP ਦਾ ਹਾਲ ਆਪਾਂ ਨੂੰ ਪੱਛਮ ਬੰਗਾਲ 'ਚ ਦੇਖਣ ਨੂੰ ਮਿਲਦਾ ਗਾ। ਬਾਕੀ ਅਗਲੇ ਸਾਲ ਜਿਹੜੇ ਚੋਣ ਹੋਣ ਜਾ ਰਹੇ ਨੇ ਉਹਨਾਂ 'ਚ ਸਾਰਾ ਕੁਛ ਨਿਕਲ ਕੇ ਆ ਜਾਊਗਾ ਕਿ BJP ਕਿੱਥੇ ਖੜ੍ਹ ਪਾਊਗੀ ਮਮਤਾ ਬੈਨਰਜੀ ਹੋਰਾਂ ਦੇ ਅੱਗੇ।
ਜੀ, ਸੋ ਜੇਕਰ ਆਪਾਂ ਇਸ ਤੋਂ ਅਗਲੀ ਗੱਲ ਕਰੀਏ ਤਾਂ ਉਧਰ ਤਾਜ ਮਹਿਲ ਦੇ ਵਿੱਚ ਸ਼ਿਵ ਤਾਂਡਵ ਮੰਤਰ ਪੜ੍ਹਨ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ।
ਹਾਂਜੀ, ਇੱਕ ਛੋਟੀ ਜਿਹੀ ਬੱਚੀ ਹੈ, ਕੱਚੀ ਉਮਰ ਦੀ ਲੱਗ ਰਿਹਾ ਸ਼ਾਇਦ 20 ਕੁ ਸਾਲ 22 ਸਾਲ ਦੀ ਕੁੜੀ ਹੋਊਗੀ। ਉਹਨੇ ਤਾਜ ਮਹਿਲ ਦੇ ਅੰਦਰ ਜਾ ਕੇ ਤਕਰੀਬਨ ਸਵਾ ਕੁ ਮਿੰਟ ਦਾ ਇੱਕ ਵੀਡੀਓ ਪਾਇਆ ਗਾ, ਇੱਕ ਮਿੰਟ 20 ਸੈਕਿੰਡ ਜਾਂ 15 ਸੈਕਿੰਡ ਦਾ ਵੀਡੀਓ ਹੈ। ਉਹਦੇ 'ਚ ਉਹ ਸ਼ਿਵ ਤਾਂਡਵ ਮੰਤਰ ਪੜ੍ਹ ਰਹੀ ਹੈ ਅਤੇ ਉੱਥੇ ਉਹ ਦਾਅਵਾ ਕਰ ਰਹੀ ਹੈ ਕਿ ਇਹ ਤਾਂ ਤਾਜ ਮਹਿਲ ਨਹੀਂ, ਤੇਜੋ ਮਹਿਲ ਹੈ। ਹੁਣ ਇਹਦੇ 'ਚ ਦਿੱਕਤ ਕੀ ਹੈ? ਦਿੱਕਤ ਉਹੀ ਹੈ ਕਿ ਕੁਛ ਦਿਨਾਂ ਪਹਿਲਾਂ ਪਰੇਸ਼ ਰਾਵਲ ਉਹਨਾਂ ਦੀ ਫਿਲਮ ਆਈ ਸੀਗੀ ਤੇਜੋ ਮਹਿਲ ਹੈ, ਅਤੇ ਉਹਦੇ 'ਚ ਉਹਨਾਂ ਨੇ ਇੱਕ ਦੱਸਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਜਿਹੜਾ ਤਾਜ ਮਹਿਲ ਹੈ ਤੇਜੋ ਮਹਿਲ ਹੈ। ਹੁਣ ਇਹਨੂੰ ਹੀ ਅੱਗੇ ਫੜ ਕੇ ਜਿਹੜੇ ਇਸ ਕਿਸਮ ਦੇ ਜਵਾਕ ਨੇ, ਨੌਜਵਾਨ ਨੇ, ਜਿਹੜੇ ਕਿ ਇਮੋਸ਼ਨਲ ਟੱਚ ਹੁੰਦੇ ਹੈਗੇ ਆ, ਉਹ ਹੁਣ ਆਪਣੀ ਗਤੀਵਿਧੀਆਂ ਸ਼ੁਰੂ ਕਰ ਚੁੱਕੇ ਹੈਗੇ। ਯਾਨੀ ਕਿ ਤਾਜ ਮਹਿਲ ਜਿਹੜਾ ਕਾ 7 ਵੰਡਰਸ ਆਫ the world ਜਿਹਨੂੰ ਕਿਹਾ ਜਾਂਦਾ ਗਾ, ਜਿਹਨੂੰ ਦੁਨੀਆ ਦੇ 7 ਅਦਭੁਤ ਨਮੂਨਿਆਂ ਦੇ ਵਿੱਚ ਇੱਕ ਗਿਣਿਆ ਜਾਂਦਾ ਗਾ, ਉਹਨੂੰ ਵੀ ਟਾਰਗੇਟ ਇਹ ਕਰ ਰਹੇ ਨੇ। ਮੈਨੂੰ ਲੱਗਦਾ ਕਿ ਜਿਸ ਹਿਸਾਬ ਨਾਲ ਇਹ ਟਾਰਗੇਟ ਕਰ ਰਹੇ ਨੇ, ਇਹਦਾ ਉਲਟਾ ਅਸਰ ਆਪਾਂ ਨੂੰ ਮੁਸਲਿਮ ਕੰਟਰੀਆਂ 'ਚ ਦੇਖਣ ਤੋਂ ਮਿਲੂਗਾ, ਕਿਉਂਕਿ ਆਪਾਂ ਇਹ ਵੀ ਦੇਖਦੇ ਹਾਂ ਨਾ ਕਿ ਮਿਡਲ ਈਸਟ ਹੋ ਗਿਆ, ਹੋਰ ਜਿੰਨੀਆਂ ਮੁਸਲਮਾਨ ਡੋਮੀਨੇਟਿਡ ਕੰਟਰੀਆਂ ਨੇ, ਸਾਰਿਆਂ ਤੋਂ ਸਭ ਤੋਂ ਵੱਧ ਟੂਰਿਸਟ ਆਉਂਦੇ ਨੇ, ਯੂਰੋਪੀਅਨ ਆਉਂਦੇ ਨੇ, ਅਤੇ ਪੂਰੀ ਦੁਨੀਆ ਭਰ ਜੇ ਕੋਈ ਇੰਡੀਆ ਦਾ ਨਾਂ ਲੈਂਦਾ ਹੈਗਾ ਪੂਰੀ ਦੁਨੀਆ ਭਰ 'ਚ, ਤਾਂ ਸਭ ਤੋਂ ਪਹਿਲਾਂ ਜਿਹੜਾ ਮੂੰਹ ਤੋਂ ਨਾਂ ਨਿਕਲਦਾ ਉਹ ਤਾਜ ਮਹਿਲ ਦਾ ਹੀ ਨਿਕਲਦਾ ਹੈਗਾ। ਅਤੇ ਤਾਜ ਮਹਿਲ ਨੂੰ ਜੇ ਟਾਰਗੇਟ ਕਰਨਗੇ ਤਾਂ ਇਹਨਾਂ ਦਾ ਇੰਟਰਨੈਸ਼ਨਲ ਲੈਵਲ 'ਤੇ ਠੀਕ ਠਾਕ ਥੂ ਥੂ ਇਹਨਾਂ ਦੀ ਹੋਣੀ ਤੈਅ ਹੈ। ਹਾਲਾਂਕਿ ਪੂਰਾ ਉੱਥੇ ਇੱਕ ਪ੍ਰੋਟੈਸਟ ਦੇਖਣ ਨੂੰ ਵੀ ਮਿਲਿਆ, ਉੱਥੇ ਆਈ ਲਵ ਮਹਾਦੇਵ ਦੇ ਪੋਸਟਰ ਲਹਿਰਾਏ ਜਾ ਰਹੇ ਨੇ, ਅਤੇ ਉਹ ਲਗਾਤਾਰ ਜਿਹੜੀ ਕੁੜੀ ਹੈ ਉੱਥੇ ਉਹ ਭਗਵੇ ਕੱਪੜਿਆਂ 'ਚ ਵੀ ਇੱਕ ਦੋ ਹੋਰ ਕੁੜੀਆਂ ਨੂੰ ਲੈ ਕੇ ਗਈ ਹੋਈ ਸੀ, ਅਤੇ ਉੱਥੇ ਪੂਰਾ ਉਹ ਆਪਾਂ ਕਹਿ ਲਈਏ ਕਿ ਕਮਰਲਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਜਿਹੜੀ ਔਰਤ ਸੀ ਉਹ ਭਗਵੇ ਕੱਪੜੇ ਪਾ ਕੇ ਜਿਹੜੀ ਸ਼ਿਵ ਦੀ ਕਾਵੜ ਹੁੰਦੀ ਹੈ, ਕਾਵੜ ਨੂੰ ਲੈ ਕੇ ਹੀ ਤਾਜ ਮਹਿਲ ਦੇ ਵਿੱਚ ਪਹੁੰਚ ਗਈ ਅਤੇ ਕਹਿ ਰਹੀ ਸੀ ਇਹ ਤਾਂ ਤੇਜੋ ਮਹਿਲ ਹੈ, ਇਹ ਤਾਂ ਬੇਸਿਕਲੀ ਸ਼ਿਵ ਜੀ ਦਾ ਇੱਥੇ ਉਹ ਸੀਗਾ ਅਤੇ ਉੱਥੇ ਮੈਨੂੰ ਜਲ ਚੜ੍ਹਾਉਣ ਦਿਓ। ਫਿਰ ਉਹਨੂੰ ਪੁਲਿਸ ਨੇ ਇੱਧਰ ਉੱਧਰ ਕੀਤਾ। ਪਰ ਇਹ ਜਿਹੜਾ ਪੂਰਾ ਉੱਥੇ ਚੱਲ ਰਿਹਾ ਗਾ ਤਾਜ ਮਹਿਲ ਦੇ ਉਲਟ ਇਹ ਪੂਰਾ ਮਾਮਲਾ, ਇਹ ਕਿਤੇ ਇਹਨਾਂ ਨੂੰ ਬਹੁਤ ਨੁਕਸਾਨ ਦਊਗਾ ਲੌਂਗ ਟਰਮ 'ਚ। ਪਤਾ ਨਹੀਂ ਇਹ ਇਸ ਕਿਸਮ ਦੀ ਬੇਵਕੂਫੀ ਨੂੰ ਕਿਉਂ ਅੱਗੇ ਵਧਾ ਰਹੇ ਨੇ।
ਜੀ, ਜੇਕਰ ਅਗਲੀ ਗੱਲ ਆਪਾਂ ਕਰੀਏ ਤਾਂ ਉਧਰ ਬਿਹਾਰ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਦੇ ਕਿਉਂ ਗੂੰਜ ਰਹੇ ਨੇ ਜੀ?
ਹਾਂਜੀ, ਮੈਂ ਦੇਖ ਰਿਹਾ ਕਿ ਨਰਿੰਦਰ ਮੋਦੀ ਲਗਾਤਾਰ ਚਰਨਜੀਤ ਸਿੰਘ ਚੰਨੀ ਦਾ ਨਾਂ ਲੈ ਕੇ ਕਹਿ ਰਹੇ ਨੇ ਕਿ ਚੰਨੀ ਨੇ ਪਹਿਲਾਂ ਕਿਹਾ ਸੀਗਾ ਕਿ ਇਹ ਅਸੀਂ ਬਿਹਾਰੀਆਂ ਨੂੰ, ਪ੍ਰਵਾਸੀਆਂ ਨੂੰ ਪੰਜਾਬ 'ਚ ਨਹੀਂ ਵੜਨ ਦੇਣਾ। ਬੇਸਿਕਲੀ ਇਹ ਮੰਨਿਆ ਜਾ ਰਿਹਾ ਹੈਗਾ ਕਿ ਤਕਰੀਬਨ 25 ਤੋਂ 30 ਲੱਖ ਪ੍ਰਵਾਸੀ ਨੇ ਜਿਹੜੇ ਕਿ ਪੰਜਾਬ ਹਰਿਆਣੇ 'ਚ ਕੰਮ ਕਰਦੇ ਨੇ, ਉਹ ਵਾਪਸ ਜਾ ਕੇ ਉੱਥੇ ਵੋਟ ਪਾਉਣ ਵਾਸਤੇ ਗਏ ਹੋਏ ਨੇ। ਉਹਨਾਂ ਨੂੰ ਅਟਰੈਕਟ ਕਰਨ ਵਾਸਤੇ ਨਰਿੰਦਰ ਮੋਦੀ ਜਾਣ ਕੇ ਚੰਨੀ ਦੀ ਸਟੇਟਮੈਂਟ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਹੈਗੇ ਆ ਤੇ ਚੰਨੀ ਨੂੰ ਮਤਲਬ ਚੰਨੀ ਦਾ ਡਰ ਦਿਖਾ ਕੇ ਉੱਥੇ ਉਹਨਾਂ ਦੀ ਵੋਟਾਂ ਲੈਣਾ ਚਾਹ ਰਹੇ ਨੇ। ਹੁਣ ਜਿਵੇਂ ਛੱਪਰਾ ਹੋ ਗਿਆ ਤੇ ਹੋਰ ਕਈ ਇਲਾਕੇ ਹੋ ਗਏ, ਉੱਥੇ ਆਪਾਂ ਨੂੰ ਪਤਾ ਕਿ ਬਹੁਤ ਜ਼ਿਆਦਾ ਪ੍ਰਵਾਸੀ ਨੇ ਤੇ ਉਹ ਜ਼ਿਆਦਾਤਰ ਪ੍ਰਵਾਸੀ ਵੀ ਇੱਧਰ ਦੇ ਨੇ, ਇਸੇ ਕਰਕੇ ਉੱਥੇ ਉਹ ਜ਼ਿਆਦਾ ਟਾਰਗੇਟ ਕਰ ਰਹੇ ਨੇ। ਆਪਾਂ ਗੱਲ ਕਰ ਲਈਏ ਚਰਨਜੀਤ ਸਿੰਘ ਚੰਨੀ ਹੋਣਾਂ ਦੀ ਉਸ ਸੈਂਸ 'ਚ, ਤਾਂ ਉਹਨਾਂ ਨੇ ਮਤਲਬ ਕੋਈ ਗੱਲ ਗਲਤ ਗੱਲ ਤਾਂ ਕਹੀ ਨਹੀਂ ਸੀਗੀ ਕਿ ਪੰਜਾਬੀਆਂ ਨੂੰ ਉਸ ਟਾਈਮ ਤੁਸੀਂ ਯਾਦ ਕਰੋਗੇ 2022 ਦਾ ਉਹ ਟਾਈਮ ਸੀਗਾ, ਉਦੋਂ ਉਹਨਾਂ ਨੇ ਸ਼ਾਇਦ ਇਹ ਕਿਹਾ ਸੀਗਾ, 2024 ਦੀ ਇਲੈਕਸ਼ਨਾਂ ਸੀਗੀਆਂ ਸੱਚ, ਹਾਂ, ਉੱਥੇ ਤਾਜ਼ਾ ਤਾਜ਼ਾ ਮੋਹਾਲੀ ਦੇ ਦਾਊ ਪਿੰਡ ਵਾਲਾ ਕਾਂਡ ਹੋ ਕੇ ਹਟਿਆ ਸੀਗਾ। ਉੱਥੇ ਫਿਰ ਇਹਨਾਂ ਨੇ ਚੰਨੀ ਹੋਣਾਂ ਨੇ ਉਸ ਤੋਂ ਬਾਅਦ ਇੱਕ ਰੈਲੀ 'ਚ ਕਿਹਾ ਸੀਗਾ ਕਿ ਇਹਨਾਂ ਨੂੰ ਨਾ ਸਿਰ ਚੜ੍ਹਾਓ, ਨਹੀਂ ਤਾਂ ਇੱਥੇ ਭਈਏ ਰਾਜ ਕਰਨਗੇ, ਪ੍ਰਵਾਸੀ ਰਾਜ ਕਰਨਗੇ। ਤਾਂ ਮਤਲਬ ਉਸ ਹਿਸਾਬ ਨਾਲ ਜੇ ਤੁਸੀਂ ਸਟੇਟਮੈਂਟ ਠੀਕ ਹੈ ਕਿ ਉਹਨਾਂ ਨੇ ਉਸ ਹਿਸਾਬ ਨਾਲ ਬਹੁਤ ਸ਼ਬਦਾਂ ਨਾਲ ਖੇਡ ਕੇ ਜਾਂ ਫਿਰ ਆਪਾਂ ਸੈਂਸੀਬਲੀ ਉਹਨਾਂ ਨੇ ਨਹੀਂ ਦਿੱਤੀ, ਨੋ ਡਾਊਟ, ਪਰ ਉਹਦਾ ਜੇ ਅਰਥ ਤੁਸੀਂ ਕੱਢੋਗੇ ਲੌਂਗ ਟਰਮ 'ਚ ਤਾਂ ਉਹ ਠੀਕ ਹੀ ਕਹਿ ਰਹੇ ਹੈਗੇ ਆ। ਤੁਸੀਂ ਮਤਲਬ ਜਿਸ ਹਿਸਾਬ ਨਾਲ BJP ਨੂੰ, ਆਮ ਆਦਮੀ ਪਾਰਟੀ ਨੂੰ, ਹੋਰ ਇਸ ਕਿਸਮ ਦੇ ਜਿਹੜੇ ਸੈਕਸ਼ਨ ਨੇ ਉਹਨਾਂ ਨੂੰ ਤੁਸੀਂ ਰਾਹ ਦੇ ਰਹੇ ਹੋ ਹੈਗੇ ਹੋ, ਤਾਂ ਉਹ ਫਿਰ ਕੀ ਕਰਨਗੇ ਦੱਸੋ? ਉਹ ਤਾਂ ਲੈ ਕੇ ਆਉਣਗੇ ਇਹਨਾਂ ਨੂੰ। ਨਰਿੰਦਰ ਮੋਦੀ ਉੱਥੇ ਜਾ ਕੇ ਇਹ ਗੱਲ ਕਹਿ ਰਿਹਾ ਗਾ ਤੇ BJP, ਤੁਸੀਂ ਅੱਜ ਦੇ ਟਾਈਮ ਦੇਖ ਲਿਓ ਪੰਜਾਬ 'ਚ ਕਿੱਥੇ ਕਿੱਥੇ ਕਿਹਨਾਂ ਦੇ ਵਿੱਚ ਕੰਮ ਕਰ ਰਹੀ ਹੈ, ਪ੍ਰਵਾਸੀਆਂ ਦੇ ਵਿੱਚ ਦਬਾ ਕੇ ਕੰਮ ਕਰ ਰਹੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੀ ਦੋ ਵੋਟਾਂ ਬਣੀਆਂ ਹੋਈਆਂ ਨੇ, ਇਹ ਸਾਨੂੰ ਬਿਹਾਰ ਵੀ ਪਾਉਣਗੇ ਵੋਟਾਂ ਤੇ ਉੱਥੇ ਵੀ ਚੋਣ ਜਿਤਾਉਣਗੇ, ਜਦੋਂ ਪੰਜਾਬ 'ਚ ਚੋਣ ਹੋਣਗੇ ਇੱਥੇ ਵੀ ਇਹਨਾਂ ਦੀ ਵੋਟਾਂ ਬਣੀਆਂ ਹੋਈਆਂ ਨੇ, ਇਹ ਵੀ ਸਾਨੂੰ ਪਾਉਣਗੇ ਤੇ ਸਾਨੂੰ ਇੱਥੇ ਵੀ ਜਿਤਾਉਣਗੇ। ਤਾਂ ਇਹ ਪੂਰਾ ਖੇਡ ਮਤਲਬ BJP ਨੇ ਬੁਣ ਰੱਖਿਆ ਹੈਗਾ ਤੇ ਚੰਨੀ ਨੂੰ ਟਾਰਗੇਟ ਕਰਕੇ ਉਹਨਾਂ ਦਾ ਇਹੀ ਹੈ ਕਿ ਅਸੀਂ ਇਹ ਜਿਹੜੇ ਪ੍ਰਵਾਸੀ ਨੇ ਜਿਨ੍ਹਾਂ ਦੀ ਦੋ ਦੋ ਵੋਟਾਂ ਬਣੀਆਂ ਹੋਈਆਂ ਨੇ, ਜਿਨ੍ਹਾਂ ਦਾ ਰੌਲਾ ਵੀ ਪਾਇਆ ਜਾ ਰਿਹਾ ਹੈਗਾ ਲਗਾਤਾਰ ਡੂਅਲ ਵੋਟਰ ਦਾ, ਉਹਦਾ ਫਾਇਦਾ ਲੈਣ ਵਾਸਤੇ ਇਹ ਸਾਰਾ ਖੇਡ ਨਰਿੰਦਰ ਮੋਦੀ ਹੋਣੀ ਰਚ ਰਹੇ ਨੇ। ਉੱਦਾਂ ਮਤਲਬ ਪਹਿਲਾ ਚਰਨ ਜਿਹੜਾ ਹੈਗਾ ਉਹ 6 ਤਰੀਕ ਨੂੰ ਵੋਟਾਂ ਪੈਣਗੀਆਂ, 4 ਤਰੀਕ ਹੋ ਗਈਆਂ ਹੈਗੀਆਂ ਤੇ ਅੱਜ ਚੋਣ ਜਿਹੜਾ ਪ੍ਰਚਾਰ ਹੈ ਉਹ 128 ਸੀਟਾਂ 'ਤੇ ਬੰਦ ਹੋ ਗਿਆ ਹੈਗਾ ਤੇ 121 ਸੀਟਾਂ 'ਤੇ ਚੋਣ ਪ੍ਰਚਾਰ ਬੰਦ ਹੋ ਚੁੱਕੇ ਹੈ। ਉੱਧਰ ਜਿਹੜੇ ਕੇਂਦਰੀ ਮੰਤਰੀ ਨੇ ਲਲਨ ਸਿੰਘ, ਉਹਨਾਂ ਦੇ FIR ਵੀ ਦਰਜ ਕੀਤੀ ਗਈ ਹੈਗੀ ਆ, ਕਿਉਂਕਿ ਉਹ ਕਹਿ ਰਹੇ ਸੀ VOTING ਵਾਲੇ ਦਿਨ ਕੁਝ ਆਗੂਆਂ ਨੂੰ ਘਰਾਂ ਤੋਂ ਨਾ ਨਿਕਲਣ ਦੇਣਾ, ਆਪੋਜੀਸ਼ਨ ਪਾਰਟੀਆਂ ਦੇ ਆਗੂਆਂ ਦੀ ਗੱਲ ਕਰ ਰਹੇ ਸੀਗੇ, ਇਸ ਕਰਕੇ ਉਹਨਾਂ 'ਤੇ FIR ਵੀ ਦਰਜ ਕਰ ਲਈ ਗਈ।
ਜੀ, ਉਧਰ ਹਰਿਆਣਾ ਦੇ IPS Puran Kumar ਦੇ ਗਨਮੈਨ ਦੀ ਜੇਲ੍ਹ ਬਦਲੀ ਗਈ ਹੈ ਜੀ, ਇਹ ਕਿਉਂ?
ਹਾਂ, ਪੂਰਨ ਕੁਮਾਰ ਦਾ ਜਦੋਂ ਤੋਂ ਸੁਸਾਈਡ ਹੋਇਆ ਗਾ, ਉਦੋਂ ਤੋਂ ਆਪਾਂ ਦੇਖ ਰਹੇ ਹਾਂ ਕਿ ਉਹਨਾਂ ਦੇ ਜਿਵੇਂ ਗਨਮੈਨ ਨੂੰ ਵੀ ਫਸਾਇਆ ਗਿਆ ਸੀ ਸੁਸ਼ੀਲ ਕੁਮਾਰ ਨੂੰ, ਤੇ ਰੋਹਤਕ ਜੇਲ੍ਹ 'ਚ ਉਹਨਾਂ ਨੂੰ ਵੀ ਮਾਰੇ ਜਾਣ ਦਾ ਇੱਕ ਖਤਰਾ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਸੀਗਾ। ਜਿਹੜੇ IPS Puran Kumar ਦੇ ਪਤਨੀ ਨੇ ਅਮਨੀਤ kaur ਹੋਣੀ, ਉਹਨਾਂ ਨੇ ਇਹ ਦਾਅਵਾ ਕੀਤਾ ਸੀਗਾ ਕਿ ਰੋਹਤਕ ਜੇਲ੍ਹ 'ਚ ਉਹਨਾਂ ਨੂੰ ਮਾਰ ਦਿੱਤਾ ਜਾ ਸਕਦਾ, ਇਸ ਕਰਕੇ ਉਹਨਾਂ ਨੂੰ ਅੰਬਾਲਾ ਜੇਲ੍ਹ ਸ਼ਿਫਟ ਕੀਤਾ ਗਿਆ ਹੈਗਾ। ਇਹਦੇ 'ਚ ਤੁਸੀਂ ਯਾਦ ਕਰੋ ਕਿ ਇੱਕ ASI ਨੇ ਵੀ ਆਪਣੇ ਆਪ ਨੂੰ ਸੁਸਾਈਡ ਕਰ ਲਿਆ ਸੀ। ਉਹਦੇ 'ਚ ਲੋਕ ਅੱਜ ਵੀ ਇਹ ਕਹਿ ਰਹੇ ਨੇ ਕਿ ਉਹ ਸੁਸਾਈਡ ਨਹੀਂ ਸੀ, ਸ਼ਾਇਦ ਉਹਨਾਂ ਨੂੰ ਮਾਰਿਆ ਵੀ ਗਿਆ ਹੋਊਗਾ, ਤੇ ਦੋ ਥਿਊਰੀਆਂ ਉਹਨਾਂ ਦੇ ਸੁਸਾਈਡ ਬਾਰੇ ਹੁਣ ਵੀ ਚੱਲ ਰਹੀਆਂ ਨੇ। ਤੇ ਇਸੇ ਕਰਕੇ ਕਦੇ ਇਹ ਪੂਰਨ ਕੁਮਾਰ ਵੀ ਨਾ ਮਾਰ, ਪੂਰਨ ਕੁਮਾਰ ਦਾ ਜਿਹੜਾ ਗਨਮੈਨ ਹੈ ਸੁਸ਼ੀਲ ਕੁਮਾਰ, ਇਹ ਵੀ ਨਾ ਮਾਰਿਆ ਜਾਵੇ, ਇਹਦੀ ਜੇਲ੍ਹ ਸ਼ਿਫਟ ਕੀਤੀ ਗਈ ਹੈਗੀ ਆ। ਹਾਲਾਂਕਿ ਉਹਨਾਂ ਨੇ ਗੱਲ ਤਾਂ ਕਹੀ ਸੀ ਕਿ ਚੰਡੀਗੜ੍ਹ ਸ਼ਿਫਟ ਕਰੋ, ਪਰ ਉਹਨਾਂ ਨੂੰ ਅੰਬਾਲਾ ਸ਼ਿਫਟ ਕੀਤਾ ਗਿਆ ਹੈਗਾ। ਹੁਣ ਇਹ ਦੇਖਣਾ ਹੋਊਗਾ ਕਿ ਜਿਹੜੀ ਇਹ ਜੇਲ੍ਹ ਹੈ ਆਪਣੀ ਅੰਬਾਲੇ ਵਾਲੀ, ਉਹ ਕਿੰਨੀ ਕੁ ਸੇਫ ਹੈ, ਇਹ ਤਾਂ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਪਤਾ ਲੱਗੂਗਾ।
ਜੀ, ਸੋ ਜੇਕਰ ਆਪਾਂ ਇਸ ਤੋਂ ਅੱਗੇ ਵਧਦੇ ਹਾਂ, ਉੱਧਰ JNU ਦੇ ਵਿੱਚ ਸਟੂਡੈਂਟ ਇਲੈਕਸ਼ਨ ਹੈ ਜੀ।
ਹਾਂਜੀ, JNU ਦੇ ਵਿੱਚ ਅੱਜ ਸਟੂਡੈਂਟ ਬਾਡੀ ਦੇ ਇਲੈਕਸ਼ਨ ਹੋਏ ਨੇ। ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਉਸ ਹਿਸਾਬ ਨਾਲ ਭਾਰਤ ਦੀ ਮੰਨੀ ਪਰਵੰਨੀ ਵੱਡੀ ਯੂਨੀਵਰਸਿਟੀ ਮੰਨੀ ਜਾਂਦੀ ਹੈ ਤੇ ਨੰਬਰ 1 ਵੀ ਮੰਨੀ ਜਾਂਦੀ ਹੈ ਉਸ ਸੈਂਸ 'ਚ ਪਬਲਿਕ ਯੂਨੀਵਰਸਿਟੀਆਂ 'ਚ। ਤੇ ਉਹਦੇ 'ਚ ਅੱਜ VOTING ਹੋਈ ਹੈ ਜੀ, ਤੇ ਤਕਰੀਬਨ 9000 ਬੱਚਿਆਂ ਨੇ ਵੋਟਾਂ ਪਾਈਆਂ ਹੈਗੀਆਂ। JNU ਦੀ ਸਟੂਡੈਂਟ ਇਲੈਕਸ਼ਨ ਆਪਾਂ ਕਹਿ ਸਕਦੇ ਹਾਂ ਕਿ ਪੂਰੇ ਨੇਸ਼ਨ ਵਾਈਡ ਸਭ ਤੋਂ ਸੈਲੀਬ੍ਰੇਟਿਡ ਜਾਂ ਸਭ ਤੋਂ ਵੱਡੀ ਲੈਵਲ 'ਤੇ ਲੜੇ ਜਾਣ ਵਾਲੀ ਹੈਗੀ ਆ। ਉਹਦੇ ਉੱਥੇ ਵਿਕਾਸ ਪਟੇਲ ABVP ਤੋਂ ਤੇ ਅਦਿੱਤੀ ਮਿਸ਼ਰਾ ਲੈਫਟ ਦੇ ਪੈਨਲ ਤੋਂ ਚੋਣ ਲੜ ਰਹੀ ਹੈ। ਦੇਖਦੇ ਹਾਂ ਕਿ ਕੀ ਉਹਦਾ ਰਿਜ਼ਲਟ ਨਿਕਲ ਕੇ ਆਉਂਦਾ ਹੈਗਾ। ਉੱਦਾਂ ਕਾਫੀ ਟਫ ਚੋਣ ਜਿਹੜੀ ਹੈਗੀ ਆ ਉਹ ਹੋਈ ਹੈ। ਲੋਕ ਕਹਿ ਰਹੇ ਨੇ ਕਿ ਇਸ ਵਾਰ ਲੈਫਟ ਦਾ ਮਤਲਬ ਉੱਥੇ ਲਗਾਤਾਰ ਲੈਫਟ ਹੀ ਜਿੱਤਦਾ ਹੈਗਾ, ABVP ਜਿੱਤ ਨਹੀਂ ਪਾਈ ਹੈ। ਪਰ ਦੇਖਦੇ ਹਾਂ ਇਸ ਵਾਰ ਕਹਿ ਰਹੇ ਨੇ ਕਿ ABVP ਨੇ ਖਾਸਾ ਜ਼ੋਰ ਲਾਇਆ, ਦੇਖਦੇ ਹਾਂ ਕਿ ਬਣਦਾ ਕੀ ਹੈ। ਪੰਜਾਬ ਯੂਨੀਵਰਸਿਟੀ 'ਚ ਤਾਂ ABVP ਜਿੱਤ ਗਈ ਸੀਗੀ, ਕਦੇ JNU 'ਚ ਵੀ ਨਾ ਜਿੱਤ ਜਾਵੇ, ਲੈਫਟ ਦਾ ਕਿਲ੍ਹਾ ਵੀ ਨਾ ਡਾਹ ਲਵੇ, ਉਹ ਤਾਂ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਪਤਾ ਲੱਗੂਗਾ। 6 ਤਰੀਕ ਨੂੰ ਰਿਜ਼ਲਟ ਆਉਣੇ ਨੇ, 2 ਦਿਨਾਂ ਬਾਅਦ, ਤੇ 6 ਤਰੀਕ ਨੂੰ ਜ਼ਰੂਰ ਮੈਂ ਦੱਸਾਂਗਾ ਕਿ ਉਸ ਚੋਣ 'ਚ ਕੀ ਹੋਇਆ, ਕੀ ਚੀਜ਼ਾਂ ਚੱਲੀਆਂ।
ਸੋ ਜੇਕਰ ਆਪਾਂ ਇਸ ਤੋਂ ਅਗਲੀ ਗੱਲ ਕਰੀਏ ਤਾਂ ਇਹ ਕੌਣ ਆਖ ਰਿਹਾ ਹੈ ਕਿ ਕਿਸਾਨਾਂ ਨੂੰ ਜ਼ਿਆਦਾ ਬਿਜਲੀ ਦਿੱਤੀ ਤਾਂ ਸਾਰਿਆਂ ਦੀ ਸੈਲਰੀ ਕੱਟੀ ਜਾਊਗੀ?
ਹਾਂ, ਇਹ ਮੱਧ ਪ੍ਰਦੇਸ਼ 'ਚ ਇੱਕ ਹੁਕਮਨਾਮਾ ਜਾਰੀ ਹੋਇਆ ਹੈਗਾ। ਉਹਦੇ 'ਚ ਇਹ ਕਿਹਾ ਗਿਆ ਹੈਗਾ ਕਿ ਜੇ ਕਿਸਾਨਾਂ ਨੂੰ ਬਿਜਲੀ ਵੱਧ ਦਿੱਤੀ ਤਾਂ ਅਧਿਕਾਰੀਆਂ ਦੀ ਸੈਲਰੀ ਕੱਟ ਲਿਆਂਗੇ। ਸਰਕਾਰ ਇਹ ਆਖ ਰਹੀ ਹੈ। ਹਾਲਾਂਕਿ ਉੱਥੇ ਬੇਮੌਸਮੀ ਮੀਂਹ ਦਾ ਜਿਹੜਾ ਖਦਸ਼ਾ ਹੈ, ਉਹ ਮਤਲਬ ਜਿਹੜਾ ਮੀਂਹ ਪਿਆ ਗਾ ਉਹਦਾ ਜਿਹੜਾ ਨੁਕਸਾਨ ਹੈ ਉਹ ਵੀ ਝੇਲ ਰਹੇ ਨੇ ਕਿਸਾਨ, ਅਤੇ ਉਹਦੇ ਕਰਕੇ ਪਰੇਸ਼ਾਨੀ ਵੀ ਹੋ ਰਹੀ ਹੈ। ਤਾਂ ਇਹ ਹੈ ਕਿ ਇੱਕ ਮਤਲਬ ਬਿਜਲੀ ਵਿਭਾਗ ਨੇ ਇੱਕ ਆਦੇਸ਼ ਹੀ ਉੱਥੇ ਜਾਰੀ ਕਰ ਦਿੱਤਾ ਹੈ ਕਿ ਇੱਕ ਦਿਨ 'ਚ 10 ਘੰਟੇ ਤੋਂ ਵੱਧ ਬਿਜਲੀ ਨਹੀਂ ਦੇਣੀ ਹੈ, ਜੇ ਦੇਤੀ ਕਿਸਾਨਾਂ ਨੂੰ ਤਾਂ ਫਿਰ ਸੈਲਰੀ ਕੱਟੀ ਜਾਊਗੀ। ਹੁਣ ਤੁਸੀਂ ਹਿਸਾਬ ਲਾਓ, ਸ਼ਹਿਰਾਂ 'ਚ 24 ਘੰਟੇ ਬਿਜਲੀ, ਕਿਸਾਨਾਂ ਨੂੰ 10 ਘੰਟੇ ਤੋਂ ਵੱਧ ਜੇ ਬਿਜਲੀ ਦੇਤੀ ਤਾਂ ਫਿਰ ਤੁਹਾਡੀ ਸੈਲਰੀ ਕੱਟੀ ਜਾਊਗੀ। ਕਦੇ ਇੰਡਸਟਰੀ ਦੀ ਕੱਟੀ ਗਈ ਹੈ ਇਸ ਕਿਸਮ ਦੀ? ਮਤਲਬ ਇੰਡਸਟਰੀ ਨੂੰ ਤੁਸੀਂ 24 ਘੰਟੇ ਬਿਜਲੀ ਦੇ ਰਹੇ ਹੋ, ਕਿਸਾਨਾਂ ਨੂੰ ਸਿਰਫ 10 ਘੰਟੇ ਦਿਓਗੇ, ਅਤੇ ਉੱਤੋਂ ਫਿਰ ਧਮਕੀ ਵੀ, ਜਦ ਕਿ ਆਪਾਂ ਨੂੰ ਪਤਾ ਕਿ ਇੰਡਸਟਰੀ ਵਾਲੇ ਤਾਂ ਪੂਰੇ ਖਾਂਦੇ ਪੀਂਦੇ ਹੁੰਦੇ ਆ, ਉਹ ਤਾਂ BMW ਚੱਲਣ ਵਾਲੇ, ਅਤੇ ਉਹਨਾਂ ਦਾ ਤਾਂ ਆਪਾਂ ਨੂੰ ਪਤਾ ਕਿ ਉਹਨਾਂ ਦੀ ਤਾਂ ਰਾਖੀ ਵੀ ਪੁਲਿਸ ਕਰਦੀ ਹੈਗੀ ਆ। ਕਿਸਾਨ ਵਿਚਾਰੇ ਤੁਹਾਨੂੰ ਪਤਾ ਹੀ ਹੈ, ਆਪ ਤਾਂ ਉਹ ਆਪਣੇ ਪਿੰਡ ਦਾ ਠੀਕਰੀ ਪਹਿਰਾ ਤੱਕ ਵੀ ਉਹ ਆਪਣੇ ਆਪ ਲਾਉਂਦੇ ਨੇ। ਆਪਾਂ ਨੂੰ ਇਹ ਵੀ ਪਤਾ ਹੈ ਕਿ ਕਿੰਨਾ ਬੁਰਾ ਹਾਲ ਹੁਣ ਸਿਆਲਾਂ 'ਚ ਦੇਖਣ ਨੂੰ ਮਿਲੂਗਾ, ਕਿੰਨਾ ਕੋਹਰਾ ਪੈਂਦਾ ਹੈਗਾ, ਉਹਦੇ 'ਚ ਉਹ ਖੇਤੀ ਕਿਸਾਨੀ ਕਰਦੇ ਨੇ। ਉੱਥੇ ਵੀ ਤੁਸੀਂ ਕਹਿ ਰਹੇ ਹੋ ਕਿ ਸਿਰਫ ਇਹਨਾਂ ਨੂੰ 10 ਘੰਟੇ ਹੀ ਬਿਜਲੀ ਦਿਓ। ਇਹ ਇਹਨਾਂ ਸਰਕਾਰ ਦਾ ਜਿਹੜਾ ਰਵੱਈਆ ਕਿਸਾਨਾਂ ਪ੍ਰਤੀ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਮੱਧ ਪ੍ਰਦੇਸ਼ ਮੈਂ ਕਈ ਵਾਰ ਦੱਸ ਚੁੱਕਿਆ ਕਿ ਬਹੁਤ ਜ਼ਿਆਦਾ ਐਂਟੀ ਕਿਸਾਨ ਜਿਹੜਾ ਸੂਬਾ ਹੈ ਉਹ, ਉੱਤੇ ਉਹਨੇ ਆਪਣੀ ਜਿਹੜਾ ਰੂਪ ਹੈ ਉਹ ਵੀ ਦਿਖਾ ਦਿੱਤਾ ਹੈ।
ਜੀ, ਉਧਰ ਪੰਜਾਬ ਦੇ ਸੀਐਮ ਦੇ ਬੂਟਾਂ ਦੇ ਉੱਪਰ ਪੁਲਿਸ ਕਰਮੀਆਂ ਦੀ ਡਿਊਟੀ ਲਾਈ ਗਈ। ਇਹੋ ਜਿਹਾ ਇੱਕ ਰੋਸਟਰ ਵਾਇਰਲ ਹੋ ਰਿਹਾ ਸੀ। ਉਸ ਤੋਂ ਬਾਅਦ ਜਿਸ ਜਗ੍ਹਾ ਤੇ ਪ੍ਰੋਗਰਾਮ ਸੀ, ਜਿਸ ਜਗ੍ਹਾ ਦਾ ਇਹ ਰੋਸਟਰ ਵਾਇਰਲ ਹੋ ਰਿਹਾ ਸੀ, ਉਹ ਹੈ ਮੁਕਤਸਰ ਦੀ ਧਰਤੀ ਤੇ। ਮੁਕਤਸਰ ਦੇ ਐਸਐਸਪੀ ਨੇ ਫਿਰ ਇਸ ਤੇ ਸਫਾਈ ਦੇਣ ਦੀ ਵੀ ਕੋਸ਼ਿਸ਼ ਕੀਤੀ, ਪਰ ਜਦੋਂ ਤੱਕ ਸਫਾਈ ਆਉਂਦੀ, ਵਾਇਰਲ ਹੋਣ ਤੋਂ ਬਾਅਦ ਇਸ ਤੇ ਵਿਵਾਦ ਵੀ ਖੜਾ ਹੋ ਗਿਆ, ਸਿਆਸਤ ਵੀ ਪੱਕ ਗਈ ਸੀ। ਕੀ ਕਹਿੰਦੇ ਹੋ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੋ ਸਕਦੀ ਹੈ ਜੀ ਵੀ ਮੁੱਖ ਮੰਤਰੀ ਦੇ ਬੂਟਾਂ ਦੀ ਰਾਖੀ ਕਰਨ ਲਈ ਵੀ ਦੋ ਪੁਲਿਸ ਮੁਲਾਜ਼ਮ ਲਾਏ ਜਾਣਗੇ?
ਦੇਖੋ, ਬੇਸਿਕਲੀ ਇਹਦੇ 'ਚ ਦਿੱਕਤ ਇਹ ਹੈ ਕਿ ਨਾ ਤਾਂ ਉਹਨਾਂ ਨੇ ਕੋਈ ਦੌਰਾ ਕੀਤਾ, ਦੌਰਾ ਕੈਂਸਲ ਹੋ ਚੁੱਕਿਆ ਸੀਗਾ, ਅਤੇ ਮੈਂ ਵੀ ਪੁਲਿਸ ਡਿਪਾਰਟਮੈਂਟ ਦੇ ਆਪਣੇ ਸੋਰਸਿਸ ਨਾਲ ਤੋਂ ਪਤਾ ਕੀਤਾ ਸੀਗਾ ਅਤੇ ਉਹਨਾਂ ਨੇ ਕਿਹਾ ਕਿ ਇਸ ਕਿਸਮ ਦਾ ਜਿਹੜਾ ਰੋਸਟਰ ਹੁੰਦਾ ਗਾ ਡਿਊਟੀ ਲਾਉਣ ਵਾਲਾ, ਇਹ ਸਾਰਾ ਇਹ ਤਾਂ ਕਦੇ ਹੁੰਦਾ ਵੀ ਨਹੀਂ ਜਿਹੜਾ ਕਿ ਵਾਇਰਲ ਕੀਤਾ ਗਿਆ। ਇਹ ਬੇਸਿਕਲੀ ਆਮ ਆਦਮੀ ਪਾਰਟੀ ਤੋਂ ਹੀ ਰਾਜ ਸਭਾ ਸਾਂਸਦ ਸਵਾਤੀ ਮਾਲੀਵਾਲ ਨੇ ਇਸ 'ਤੇ ਟਵੀਟ ਕੀਤਾ ਸੀਗਾ। ਹੁਣ ਸਵਾਤੀ ਮਾਲੀਵਾਲ ਬੇਸਿਕਲੀ ਅੱਜ ਕੱਲ੍ਹ ਬੀਜੇਪੀ ਵਾਸਤੇ ਬੈਟਿੰਗ ਕਰ ਰਹੇ ਨੇ। ਇਹ ਉਹੀ ਨੇ ਜਿਨ੍ਹਾਂ 'ਤੇ ਥੱਪੜ ਮਾਰਨ ਦੀ ਜਿਹੜੀ ਖਬਰ ਸੀਗੀ ਦਿੱਲੀ ਦੇ ਵਿੱਚ, ਅਰਵਿੰਦ ਕੇਜਰੀਵਾਲ ਦੇ ਪੀਏ 'ਤੇ ਇਹਨਾਂ ਨੇ ਵਿਭਵ ਕੁਮਾਰ 'ਤੇ ਆਰੋਪ ਲਾਇਆ ਸੀਗਾ ਕਿ ਉਹਨਾਂ ਨੇ ਥੱਪੜ ਮਾਰਿਆ। ਵਿਭਵ ਕੁਮਾਰ 3-4 ਮਹੀਨੇ ਫਿਰ ਜੇਲ੍ਹ ਵੀ ਕੱਟ ਕੇ ਆਏ ਸੀਗੇ। ਅਤੇ ਇਹ ਗੱਲ ਹੈ, ਹਾਲਾਂਕਿ ਮੁਕਤਸਰ ਸਾਹਿਬ ਦੇ ਜਿਹੜੇ ਐਸਐਸਪੀ ਨੇ ਅਖਿਲ ਚੌਧਰੀ, ਉਹਨਾਂ ਨੇ ਇਸ 'ਤੇ ਵੀਡੀਓ ਵੀ ਜਾਰੀ ਕਰ ਦਿੱਤਾ ਕਿ ਅਸੀਂ ਇਸ ਕਿਸਮ ਦਾ ਕੋਈ ਰੋਸਟਰ ਨਹੀਂ ਜਾਰੀ ਕੀਤਾ, ਨਾ ਇਸ ਕਿਸਮ ਦਾ ਕੀਤਾ ਜਾਂਦਾ ਹੈ ਕਿ। ਅਤੇ ਜਿਹੜਾ ਭਗਵੰਤ ਮਾਨ ਦਾ ਅਫੀਸ਼ੀਅਲ ਦੌਰਾ ਸੀਗਾ, ਉਹ ਸੀਵੇਜ ਪਲਾਂਟ ਦਾ ਉਦਘਾਟਨ ਅਤੇ ਫਾਊਂਡਿੰਗ ਸਟੋਨ ਦਾ ਸੀਗਾ, ਉਹ ਸਿਰਫ ਇਕਲੌਤਾ ਇਵੈਂਟ ਸੀਗਾ, ਤਾਂ ਹੋਰ ਤਾਂ ਕੋਈ ਇਵੈਂਟ ਵੀ ਨਹੀਂ ਸੀ। ਇਸ ਕਰਕੇ ਇਹ ਜਿਹੜਾ ਜਾਰੀ ਕੀਤਾ ਜਾ ਰਿਹਾ ਹੈਗਾ, ਇਹ ਗਲਤ ਹੈਗਾ। ਕੁਛ ਟਾਈਮ ਪਹਿਲਾਂ ਜਿਹੜੀ ਸਵਾਤੀ ਮਾਲੀਵਾਲ ਹੈ, ਉਹਨੇ ਇੱਕ ਫੇਕ ਨਕਸ਼ਾ ਵੀ ਇਸ ਕਿਸਮ, ਮਤਲਬ ਸਵਾਤੀ ਮਾਲੀਵਾਲ ਆਮ ਆਦਮੀ ਪਾਰਟੀ ਦੇ ਉਲਟ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੋਂ ਹੀ ਉਹ ਰਾਜ ਸਭਾ ਗਈ ਤੇ ਉਹਨਾਂ ਦੇ ਉਲਟ ਹੀ ਲਗਾਤਾਰ ਅੱਜ ਕੱਲ੍ਹ ਬੀਜੇਪੀ ਦੇ ਕਹਿਣ 'ਤੇ ਉਹ ਉਹਨਾਂ ਦਾ ਜਲੂਸ ਕੱਢ ਰਹੀ ਹੈ। ਖੈਰ, ਜਲੂਸ ਤਾਂ ਅਗਲੇ ਆਪ ਵੀ ਕਢਾ ਰਹੇ ਨੇ। ਉਹ ਇਸ ਕਿਸਮ ਦੇ ਉਹਨਾਂ ਨੇ ਰਾਜ ਸਭਾ 'ਚ ਨਮੂਨੇ ਭੇਜ ਰੱਖੇ ਨੇ। ਪੰਜਾਬ ਤੋਂ ਹੀ ਤੁਸੀਂ ਲਾ ਲਓ, ਸਾਰੇ ਜਿਹੜੇ ਬਿਜ਼ਨਸਮੈਨ ਨੇ ਉਹ ਭੇਜ ਰੱਖੇ ਨੇ। ਉਹ ਨਾ ਤਾਂ ਪਾਰਟੀ ਵਾਸਤੇ ਕੋਈ ਸਟੈਂਡ ਲੈਂਦੇ ਨੇ। ਮੈਂ ਤੁਹਾਨੂੰ ਇੱਕ ਵਾਰ ਸ਼ਾਇਦ LPU ਵਾਲੇ ਮਿੱਤਲ ਦੀ ਕਹਾਣੀ ਵੀ ਦੱਸੀ ਹੋਈ ਹੈ, ਤਾਂ ਹਾਂ, ਉਹ ਵੀ ਕੋਈ ਸਟੈਂਡ ਨਹੀਂ ਲੈਂਦਾ। ਨਾ ਹਰਭਜਨ ਜਿਹੜਾ ਕ੍ਰਿਕਟਰ ਹੈ ਜਾਂ ਹੋਰ ਜਿਹੜੇ ਵੀ ਨੇ, ਜਿਹੜਾ ਇਹਨਾਂ ਨੇ ਮਤਲਬ ਕੋਈ ਇਹਨਾਂ ਨੇ ਸੋਲਿਡ ਬੰਦੇ ਥੋੜ੍ਹੀ ਨਾ ਰਾਜ ਸਭਾ 'ਚ ਭੇਜੇ ਨੇ, ਸਾਰਿਆਂ ਇਸ ਕਿਸਮ ਦੇ ਨਮੂਨੇ ਹੀ ਭੇਜ ਰੱਖੇ ਨੇ। ਫਿਰ ਇਹ ਨਮੂਨੇ ਤਾਂ ਫਿਰ ਤੁਹਾਡੀ ਮਤਲਬ ਆਪਾਂ ਜੇ ਮੈਂ ਹਰਿਆਣਵੀ 'ਚ ਕਹਿਣਾ ਹੋਵੇ, ਤੁਹਾਡੀ ਗੋਭੀ ਤਾਂ ਫਿਰ ਇਹ ਖੋਦਣਗੇ ਹੀ ਨਮੂਨਿਆਂ ਨੂੰ ਤੁਸੀਂ ਭੇਜੋਗੇ ਤਾਂ।
ਜੀ ਜੀ। ਉਧਰ ਜੇਕਰ ਆਪਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣਾਂ ਦੀ ਗੱਲ ਕਰੀਏ, ਉਹ ਵੀ ਕਈ ਵਾਰ ਆਪਣੀ ਕਮਿਊਨੀਕੇਸ਼ਨ ਦੀ ਸਕਿੱਲ ਦੇ ਵਿੱਚ ਜਿਹੜੀਆਂ ਗੜਬੜੀਆਂ ਨੇ ਉਹਦੇ ਕਰਕੇ ਕਸੂਤੇ ਫਸ ਜਾਂਦੇ ਨੇ। ਉਹਨਾਂ ਦੇ ਵੱਲੋਂ ਇੱਕ ਟਿੱਪਣੀ ਕੀਤੀ ਗਈ, ਜਿਸ ਤੋਂ ਬਾਅਦ ਐਸਸੀ ਕਮਿਸ਼ਨ ਨੇ ਉਸ ਦਾ ਸੰਗਿਆਨ ਆਪ ਹੀ ਲੈ ਲਿਆ ਤੇ ਡੀਸੀ ਐਸਐਸਪੀ ਤੋਂ ਰਿਪੋਰਟ ਮੰਗੀ। ਇਹ ਮਾਮਲਾ ਬਹੁਤ ਵੱਡਾ ਹੋ ਗਿਆ ਜੀ ਉਹਨਾਂ ਦੀ ਕੀਤੀ ਗਈ ਇੱਕ ਟਿੱਪਣੀ ਤੋਂ ਲੈ ਕੇ।
ਦੇਖੋ, ਉਹਨਾਂ ਨੂੰ ਬੋਲਣ ਦੀ ਅਕਲ ਨਹੀਂ ਹੈ, ਇਹ ਬਿਲਕੁਲ ਸਹੀ ਗੱਲ ਹੈ। ਉਹ ਫੁਕਰੇ ਨੇ, ਬਹੁਤ ਜ਼ਿਆਦਾ ਵੱਡੇ ਫੁਕਰਾ ਹੈਗਾ ਇਹ ਰਾਜਾ ਵੜਿੰਗ, ਇਹ ਵੀ ਗੱਲ ਸਹੀ ਹੈ। ਉਹਨਾਂ ਨੂੰ ਕੋਈ ਪੋਲੀਟੀਕਲ ਸਮਝ ਨਹੀਂ ਹੈ, ਇਹ ਵੀ ਗੱਲ ਸਹੀ ਹੈ। ਉਹਨਾਂ ਨੇ ਜਿਹੜੀ ਟਿੱਪਣੀ ਕੀਤੀ ਬੂਟਾ ਸਿੰਘ ਹੋਣਾਂ 'ਤੇ, ਬੂਟਾ ਸਿੰਘ ਦੇ ਜਿਸ ਹਿਸਾਬ ਨਾਲ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਕਾਂਗਰਸ ਨੇ ਆਹ ਕਰਤਾ ਤੇ ਉਹਨਾਂ ਦੇ ਰੰਗ ਦਾ ਜ਼ਿਕਰ ਕਰਕੇ ਕਾਲਾ ਜਮਾ ਕਾਲਾ, ਇਹ ਕਹਿਣ ਦੀ ਕੀ ਲੋੜ ਸੀ? ਮਤਲਬ ਮੈਨੂੰ ਦੱਸੋ, ਮਤਲਬ ਤੁਸੀਂ ਇਹ ਦਲਿਤ ਬਸਤੀ 'ਚ ਜਾ ਕੇ ਇਹ ਕਹਿ ਰਹੇ ਹੋ ਕਿ ਤੁਹਾਡੇ ਬੰਦਿਆਂ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਸੀ, ਅਸੀਂ ਉਹਨੂੰ ਲਾਟ ਸਾਹਿਬ ਬਣਾਤਾ ਤੇ ਉਹ ਤਾਂ ਜਮਾ ਕਾਲਾ ਸੀਗਾ। ਇਹ ਇਸ ਕਿਸਮ ਦਾ ਉਹ ਸੀਗਾ ਮੁਹਾਵਰਾ, ਵਿਆਕਰਨ ਜੇ ਤੁਸੀਂ ਚੈੱਕ ਕਰੋਗੇ ਤਾਂ ਇਹਦੇ 'ਤੇ ਉਹ ਕੀ ਉਹਦੇ 'ਤੇ ਛਿੱਤਰ ਨਹੀਂ ਪੈਣੇ ਚਾਹੀਦੇ? ਮਤਲਬ ਕੀ ਉਹ ਯਾਰ, ਮੈਂ ਤਾਂ ਇਸ ਨੂੰ ਜਮਾ ਬੇਅਕਲ ਬੰਦਿਆਂ ਦੀ ਲਿਸਟ 'ਚ ਗਿਣਦਾ ਹੈਗਾ, ਜਮਾ ਬੇਅਕਲ ਬੰਦਿਆਂ ਦੀ ਲਿਸਟ 'ਚ। ਇਸ ਕਰਕੇ ਇਹ ਉਹੀ ਹੈ ਉਹ ਜਿਹੜਾ ਕਮਲਨਾਥ ਦੀ ਸਟੇਜ 'ਤੇ ਵੀ ਜਾ ਕੇ ਰੋ ਰਿਹਾ ਸੀ ਮੱਧ ਪ੍ਰਦੇਸ਼ 'ਚ, ਉੱਥੇ ਕਲੀਨ ਚਿੱਟ ਦੇ ਰਿਹਾ ਸੀ ਕਮਲਨਾਥ ਨੂੰ। ਇਹ ਉਹੀ ਹੈ ਜਿਹੜਾ ਇੰਦਰਾ ਗਾਂਧੀ ਦੀ ਟੀ-ਸ਼ਰਟ ਪਾ ਕੇ ਇਹ ਤਾਂ ਮੇਰੀ ਮਾਂ ਹੈ। ਇਹ ਮਤਲਬ ਇਹ ਬੇਸਿਕਲੀ ਬਹੁਤ ਵੱਡਾ ਨਮੂਨਾ ਹੈ, ਠੀਕ ਹੈ। ਤਰਨ ਤਾਰਨ ਇਲੈਕਸ਼ਨਾਂ 'ਚ ਕਾਂਗਰਸ ਦਾ ਜਲੂਸ ਕਢਾ ਕੇ ਇਹ ਆਊਗਾ, ਠੀਕ ਹੈ। ਉਹ ਕਢਾ ਵੀ ਲਿਆ ਇਹਨੇ, ਠੀਕ ਹੈ। ਇਹਨੇ ਬਾਈ ਇਲੈਕਸ਼ਨ ਜਿਹੜੀ ਆਸ਼ੂ ਵਾਲੀ ਸੀ, ਉਹਦੇ 'ਚ ਵੀ ਇਹ ਜ਼ਿਆਦਾ ਹਵਾ ਖਾ ਰਿਹਾ ਸੀਗਾ, ਉੱਥੇ ਵੀ ਨੁਕਸਾਨ ਕਰਕੇ ਆਇਆ। ਇਹ ਬੇਸਿਕਲੀ ਜਿੱਥੇ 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 ਜਾਊਗਾ ਕਾਂਗਰਸ ਦਾ ਭੋਗ ਪਾ ਕੇ ਆਊਗਾ ਇਹ, ਠੀਕ ਹੈ। ਇਹ ਆਈਟਮ ਹੈ, ਮਤਲਬ ਮੈਂ ਤਾਂ ਕਹਾਂਗਾ ਕਿ ਇਹ ਪੋਲੀਟਿਕਸ 'ਚ ਕਾਂਗਰਸ ਦਾ ਇੱਕ ਆਈਟਮ ਹੈ।
ਇਹ ਕੋਈ ਮਤਲਬ ਚੱਜ ਦਾ ਆਗੂ ਨਹੀਂ ਹੈ। ਇਹਨੇ ਕਾਂਗਰਸ ਦਾ ਅੱਜ ਪੂਰੇ ਪੰਜਾਬ 'ਚ ਜਲੂਸ ਕਢਾਤਾ, ਸਾਰੇ ਦਲਿਤਾਂ 'ਚ ਅੱਜ ਆਕਰੋਸ਼ ਹੈਗਾ, ਸਾਰਿਆਂ ਨੇ ਇਹਦੇ ਪੁਤਲੇ ਸਾੜੇ ਨੇ ਪੂਰੇ ਪੰਜਾਬ 'ਚ।
ਜੀ, ਬੇਹੱਦ ਮੰਦਭਾਗੀ ਗੱਲ ਵੀ ਹੈ ਤੇ ਬੇਹੱਦ ਬੁਰੀ ਟਿੱਪਣੀ ਵੀ ਹੈ ਵੀ ਤੁਸੀਂ ਕਿਸੇ ਤੇ, ਇਹ ਤਾਂ ਰੇਸਿਸਟ ਦਾ ਰੇਸਿਸਟ ਟਿੱਪਣੀ ਹੀ ਇਸ ਨੂੰ ਗਿਣਾਂਗੇ ਜਿਹੋ ਜਿਹੀ ਉਹਨਾਂ ਨੇ ਕੀਤੀ ਹੈ।
ਕਾਸਟਿਸਟ, ਰੇਸਿਸਟ ਦੋਵੇਂ।
ਜੀ ਜੀ ਜੀ। ਉਧਰ ਜੇਕਰ ਅੱਗੇ ਚੱਲੀਏ ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੇ ਵੱਡੇ ਵਿਵਾਦ ਚੱਲ ਰਹੇ ਨੇ, ਇੱਕ ਤਾਂ ਐਫੀਡੇਵਿਟ ਨੂੰ ਲੈ ਕੇ, ਦੂਸਰਾ ਸੈਨੇਟ ਤੇ ਸਿੰਡੀਕੇਟ ਨੂੰ ਲੈ ਕੇ। ਹੁਣ ਐਫੀਡੇਵਿਟ ਵਾਲੇ ਮੁੱਦੇ ਦੇ ਵਿੱਚ ਕਹਿੰਦੇ ਵੀ ਉਹਨਾਂ ਦਾ ਮਰਨ ਵਰਤ ਜਿਹੜਾ ਰੱਖਿਆ ਗਿਆ ਸੀ ਬੱਚਿਆਂ ਦੇ ਵੱਲੋਂ, ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ, ਉਹ ਸਰ ਹੋ ਗਿਆ ਜੀ। ਇੱਕ ਤਰੀਕੇ ਦਾ ਐਫੀਡੇਵਿਟ ਵਾਪਸ ਲੈਣ ਦੀ ਗੱਲ ਹੋ ਗਈ ਹੈ।
ਹਾਂਜੀ ਹਾਂਜੀ, ਉਹ ਵਾਪਸ ਲੈ ਲਿਆ ਗਿਆ ਹੈਗਾ ਤੇ ਇਹਦੇ 'ਚ ਸਿਰਫ ਇੱਕ ਇਸ਼ੂ ਰਹਿ ਗਿਆ ਹੈਗਾ ਸੈਨੇਟ ਵਾਲਾ। ਸੈਨੇਟ ਵਾਲਾ ਮੈਨੂੰ ਲੱਗਦਾ ਗਾ ਕਿ ਚੱਲੂਗਾ ਮਾਮਲਾ, ਕਿਉਂਕਿ ਸੈਨੇਟ ਵਾਲੇ 'ਚ ਤਾਂ ਗੱਲ ਇਹੀ ਹੈ ਕਿ ਲਗਾਤਾਰ ਇਹ ਗੱਲ ਉੱਠ ਰਹੀ ਹੈ ਕਿ ਪੰਜਾਬ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨ ਦੀ ਕੋਸ਼ਿਸ਼ ਹੈ, ਪੰਜਾਬ ਤੋਂ ਖੋਹਣ ਦੀ ਪੂਰੀ ਕੋਸ਼ਿਸ਼ ਕਰ ਰਹੇ। ਹੁਣ ਇਹ ਪ੍ਰੋਟੈਸਟ ਤੇ ਮਾਮਲਾ ਆਪਾਂ ਨੂੰ ਪਤਾ ਕਿ ਥੋੜ੍ਹਾ ਵੱਡਾ ਹੈਗਾ, ਪੂਰੇ ਪੰਜਾਬ ਭਰ ਤੋਂ ਜਿਹੜੇ ਲੋਕ ਹੈਗੇ ਉਹ ਚਿੰਤਿਤ ਵੀ ਦਿਖਾਈ ਦੇ ਰਹੇ ਨੇ, ਇਹਦੇ ਵਾਸਤੇ ਲੜਨ ਦੀ ਗੱਲ ਵੀ ਹੋ ਰਹੀ ਹੈ, ਪਰ ਮਤਲਬ ਇਹਦੇ 'ਚ ਹਜੇ ਕੋਈ ਰਣਨੀਤੀ ਉਸ ਹਿਸਾਬ ਨਾਲ ਸਾਹਮਣੇ ਨਹੀਂ ਆਈ ਹੈ। ਅੱਜ ਸਟੂਡੈਂਟ ਬੈਠੇ ਸੀਗੇ, ਸਟੂਡੈਂਟਾਂ ਦਾ ਇੱਕ ਹਿੱਸਾ ਤਾਂ ਇਸੇ ਚੀਜ਼ 'ਤੇ ਖੜ੍ਹਾ ਹੋ ਕੇ ਖੁਸ਼ ਹੋ ਕੇ ਵਾਪਸ ਪਰਤ ਗਿਆ ਕਿ ਦੇਖੋ ਦੇਖੋ ਇਹ ਤਾਂ ਵਾਪਸ ਲੈ ਲਿਆ ਐਫੀਡੇਵਿਟ। ਮੈਨੂੰ ਲੱਗਦਾ ਗਾ ਕਿ ਸੈਨੇਟ ਵਾਲਾ ਮਸਲਾ ਜ਼ਿਆਦਾ ਵੱਡਾ ਹੈਗਾ, ਉਹਦੇ ਵਾਸਤੇ ਵੀ ਸਟੂਡੈਂਟਾਂ ਨੂੰ ਮਤਲਬ ਅੱਗੇ ਚੀਜ਼ਾਂ ਕਰਨੀਆਂ ਚਾਹੀਦੀਆਂ। ਹਾਲਾਂਕਿ ਇੱਕ ਸਟੂਡੈਂਟਾਂ ਦਾ ਇੱਕ ਵੱਡਾ ਧੜਾ ਜਿਹਦੇ 'ਚ ਸਿੱਖ ਜਥੇਬੰਦੀਆਂ ਵੀ ਨੇ, ਹੋਰ ਨੇ, ਉਹ ਹਜੇ ਇਸ ਮਸਲੇ 'ਤੇ ਡਟੇ ਹੋਏ ਨੇ ਅਤੇ ਉਹ ਕਹਿ ਰਹੇ ਨੇ ਕਿ ਅਸੀਂ ਅੱਗੇ ਅੰਦੋਲਨ ਨੂੰ ਲੜਾਂਗੇ। ਤਾਂ ਇਹ ਗੱਲ ਇਹ ਵੀ ਹੈ, ਤਾਂ ਮਤਲਬ ਜ਼ਿਆਦਾ ਬਹੁਤ ਵੱਡਾ ਇਸ਼ੂ ਹੈ ਜੀ ਇਹ ਛੋਟਾ ਇਸ਼ੂ ਨਹੀਂ ਹੈ ਕਿ ਪੰਜਾਬ ਯੂਨੀਵਰਸਿਟੀ ਨੂੰ ਖੋਹਣ ਦੀ ਜਿਹੜੀ ਸਾਜ਼ਿਸ਼ ਚੱਲ ਰਹੀ ਹੈ ਪੰਜਾਬ ਤੋਂ, ਇਹ ਇੱਕ ਵੱਡਾ ਇਸ਼ੂ ਹੈ ਸੈਨੇਟ ਨੂੰ ਖਤਮ ਕਰਨ ਵਾਲਾ। ਅਤੇ ਸਟੂਡੈਂਟਾਂ ਨੇ ਅੱਜ ਕਿਹਾ ਹੈਗਾ ਕਿ ਅਸੀਂ ਇਸ 'ਤੇ ਵੀ ਅੱਗੇ ਅੰਦੋਲਨ ਨੂੰ ਲੜਾਂਗੇ। ਸਟੂਡੈਂਟਾਂ ਨੇ ਕੋਈ ਅੰਦੋਲਨ ਉਸ ਹਿਸਾਬ ਨਾਲ ਖਤਮ ਨਹੀਂ ਕੀਤਾ ਹੈ।
ਜੀ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।